ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਗਿੱਦੜਬਾਹਾ ਜਿਮਨੀ ਚੋਣ ਸਿਰ ਤੇ ਹੈ ਤੇ ਕਿਹੜੀ ਪਾਰਟੀ ਦਾ ਕੀ ਹਾਲ ਹੈ, ਕਿਹੜਾ ਕੈਂਡੀਡੇਟ ਕਿੱਥੇ ਜੇ ਖੜਾ। ਆਪਣੇ ਨਾਲ ਨਵਰੀਤ ਬਾਈ ਆ, ਇਹਨਾਂ ਦਾ ਪਿਛਲੀ ਵਾਰ ਦਾ ਸਰਵੇ ਜਮਾਂ ਸਟੀਕ ਨਿਕਲਿਆ ਸੀ। ਬਾਈ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਕਿਹੜੇ ਕੈਂਡੀਡੇਟ ਦਾ ਕੀ ਹਾਲ ਹੈ ਗਿੱਦੜਬਾਹਾ 'ਚ। ਸਵਾਗਤ ਹੈ ਬਾਈ।
ਧੰਨਵਾਦ ਅਰਸ਼।
ਕੀ ਹਾਲ ਨੇ ਗਿੱਦੜਬਾਹਾ ਦੇ? ਉੱਥੇ ਹੀ ਹੋ ਕਹਿੰਦੇ ਦੋ ਤਿੰਨ ਦਿਨ ਤੋਂ।
ਗਿੱਦੜਬਾਹਾ ਦੇ ਹਾਲ, ਹਾਂ ਗਿੱਦੜਬਾਹਾ ਦੇ ਹਾਲ ਠੀਕ ਆ, ਪਰ ਜਿਹੜੀ ਸਰਵੇ ਵਾਲੀ ਗੱਲ ਆ, ਕਿਉਂਕਿ ਉਹ 'ਚ ਆਪਾਂ ਤਾਂ ਪ੍ਰੋਫੈਸਰ ਹਰਜੇਸ਼ਵਰ ਸਿੰਘ ਸੀਗੇ ਜਿਹੜੇ, ਉਹਨਾਂ ਦੇ ਮਗਰ ਮਗਰ ਹੀ ਤੁਰੇ ਗਏ ਆ ਤੇ ਉਹ ਜਿਵੇਂ ਕਹਿੰਦੇ ਸੀਗੇ ਉਵੇਂ ਕਰੀ ਗਏ।
ਹਾਂਜੀ,
ਤਾਂ ਉਹ ਪੰਜਾਬ ਥਿੰਕਸ ਤੇ akhar ਦਾ ਇੱਕ ਸਾਂਝਾ ਜਿਹਾ ਸਰਵੇ ਸੀ, ਜਿਹਦਾ ਆਪਾਂ ਰਿਜ਼ਲਟ ਦੇਖਿਆ ਕਿ ਉਹ ਹੰਡਰਡ ਪਰਸੈਂਟ ਹੀ ਐਕੂਰੇਟ ਰਹਿ ਗਿਆ। ਪਰ ਜੇ ਉਹ ਗਲਤ ਵੀ ਨਿਕਲਦਾ ਤਾਂ ਆਪਾਂ ਬਹੁਤ ਨਿਮਰਤਾ ਦੇ ਨਾਲ ਕਬੂਲਦੇ ਵੀ ਅਸੀਂ ਹਜੇ ਸਿੱਖ ਰਹੇ ਹਾਂ, ਹਾਂ ਅਸੀਂ ਸਿੱਖ ਰਹੇ ਹਾਂ।
ਉਹ ਕੁਛ ਨਵਾਂ ਸਿੱਖ ਰਹੇ ਹਾਂ। ਜੀ
ਤਾਂ ਫਿਲਹਾਲ ਗਿੱਦੜਬਾਹਾ ਦੇ ਵਿੱਚ ਜਿਹੜਾ ਹੁਣ ਸਰਵੇ ਕਰਿਆ, ਡਿਟੇਲ ਪੂਰੀ ਇਹਦੀ ਆ ਗਈ ਆ।
ਜੀ
ਹੁਣ ਜਿਹੜਾ ਅਸਲ ਸਵਾਦ ਲੋਕਾਂ ਨੂੰ ਆਉਣਾ ਵੀ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ, ਕਿਹੜਾ ਪਹਿਲੇ ਦੂਜੇ ਤੀਜੇ ਤੇ ਆ, ਇਹ ਤਾਂ ਹਜੇ ਦੋ ਕੁ ਦਿਨ ਲੱਗਣਗੇ, ਕਿਉਂਕਿ ਡਾਟਾ ਬਹੁਤ ਆ, ਉਹਨੂੰ ਸਾਰੇ ਨੂੰ ਇਕੱਠਾ ਵੀ ਕਰਨਾ ਪੈਂਦਾ, ਤੁਹਾਨੂੰ ਸਮਝਣਾ ਪੈਂਦਾ, ਫਿਰ ਪਿਛਲੇ ਦੋ ਤਿੰਨ ਸਾਲਾਂ ਦੇ ਟ੍ਰੈਂਡ ਵੀ ਦੇਖਣੇ ਆ, ਤਾਂ ਉਹ ਸਾਰੇ 'ਚ ਟਾਈਮ ਲੱਗੂ ਦੋ ਦਿਨ ਦਾ। ਪਰ ਅੱਜ ਆਪਾਂ ਇੰਨਾ ਜ਼ਰੂਰ ਕਰ ਸਕਦੇ ਹਾਂ ਕਿ ਕਿਹੜੇ ਕੈਂਡੀਡੇਟ ਦੇ ਪੱਲੇ ਉੱਥੇ ਲੋਕਾਂ ਦੀ ਨਜ਼ਰ 'ਚ ਕੀ ਆ, ਉਹਦੀਆਂ ਖੂਬੀਆਂ ਕੀ ਆ ਤੇ ਉਹਦੀਆਂ ਕਮੀਆਂ ਕੀ ਆ।
ਜੀ ਕੀ ਕੁਛ
ਜੀ
ਤੇ ਡਿੰਪੀ ਢਿੱਲੋਂ ਤੋਂ ਸ਼ੁਰੂ ਕਰ ਲਈਏ ਆਪਾਂ। ਜੇ ਮੈਂ ਦਲ ਬਦਲੀ ਦੇ ਖਿਲਾਫ ਨਾ ਕਾਫੀ ਮਾਹੌਲ ਜਿਹਾ ਬਣ ਬਣਿਆ ਰਿਹਾ ਪਿੱਛੇ ਜੇ ਪੰਜਾਬ 'ਚ ਵੀ ਦਲ ਦਲ ਬਦਲੀ ਨੂੰ ਨਫ਼ਰਤ ਕੀਤੀ ਆ ਲੋਕਾਂ ਨੇ, ਪਰ ਡਿੰਪੀ ਢਿੱਲੋਂ ਜੋ ਹੁਣ ਪਾਰਟੀ ਚੇਂਜ ਕੀਤੀ ਹੈ ਦੂਜੀ ਪਾਰਟੀ 'ਚ, ਇਹਨੂੰ ਕਿਵੇਂ ਵੇਖਦੇ ਹੋ ਤੇ ਲੋਕ ਕਿਵੇਂ ਵੇਖਦੇ ਆ?
ਹਾਂ, ਉਹ ਇਹ ਆ ਵੀ ਇਹ ਤਾਂ ਦੇਖੋ ਦਲ ਬਦਲੀ ਤਾਂ ਯਾਰ ਇੱਕ ਤੁਹਾਨੂੰ ਪੂਰੇ ਦਿਸਦਾ, ਤੇ ਇਹਦੇ ਖਿਲਾਫ ਪੰਜਾਬ 'ਚ ਇੱਕ ਗੁੱਸਾ ਵੀ ਹੈਗਾ, ਪਰ ਗਿੱਦੜਬਾਹੇ ਵਾਲੇ ਕਮਾਲ ਆ, ਅਲੱਗ ਆ।
ਜੀ।
ਗਿੱਦੜਬਾਹੇ ਦੇ ਵਿੱਚ ਮੈਨੂੰ ਉਹਨਾਂ ਕੋਈ ਦਲ ਬਦਲੀ ਨੂੰ ਲੈ ਕੇ ਡਿੰਪੀ ਢਿੱਲੋਂ ਦੀ ਪਾਰਟੀ ਨੂੰ ਬਦਲਣਾ ਲੋਕਾਂ ਦੀ ਨਜ਼ਰ 'ਚ ਕੋਈ ਇਹ ਬਾਹਲਾ ਵੱਡਾ ਮੁੱਦਾ ਦਿਸਿਆ ਨਹੀਂ ਮੈਨੂੰ। ਦੋ ਤਿੰਨ ਪਰਸੈਂਟ ਲੋਕ ਜ਼ਰੂਰ ਗੱਲ ਕਰਦੇ ਆ ਬਾਈ ਇਹਨੇ ਪਾਰਟੀ ਬਦਲੀ, ਔਰ ਸਭ ਤੋਂ ਵੱਧ ਇਸ ਵਾਰ ਤੇ ਗੱਲ ਆਮ ਆਦਮੀ ਪਾਰਟੀ ਵਾਲੀ ਕਰਦੇ ਆ ਕਿ ਬਾਈ ਯਾਰ ਹੁਣ ਇਹ ਇੱਧਰ ਆ ਗਿਆ ਯਾਰ ਆਏ ਆ। ਅਕਾਲੀ ਦਲ ਵਾਲਿਆਂ ਨੂੰ ਕੋਈ ਐਡਾ ਖਾਸਾ ਇਤਰਾਜ਼ ਨਹੀਂ ਹੈਗਾ ਇਹ ਤੋਂ ਕਿ ਠੀਕ ਆ। ਸ਼ਾਇਦ ਇਹ ਵੀ ਆ ਵੀ ਅਕਾਲੀ ਦਲ ਜਿਹੜੀਆਂ ਸਮੱਸਿਆਵਾਂ 'ਚ ਘਿਰਿਆ ਹੋਇਆ, ਉਹਨਾਂ ਦਾ ਵਰਕਰ ਇਹ ਗੱਲ ਨੂੰ ਜ਼ਿਆਦਾ ਸਮਝਦਾ ਕਿ ਬੰਦਿਆਂ ਨੇ ਕੋਈ ਰਾਹ ਤਾਂ ਹੁਣ ਚੁਣਨੀ ਹੈ ਨਾ, ਔਰ ਕਿੰਨੇ ਕੁ ਵਾਰੀ ਹਾਰੀ ਜਾਓਗੇ। ਰਾਜਨੀਤੀ ਦੇ ਵਿੱਚ ਪਹਿਲੀ ਹਾਰ ਲਈ ਕੋਈ ਕਸੂਰਵਾਰ ਨਹੀਂ ਹੁੰਦਾ, ਦੂਜੀ ਹਾਰ ਤੁਹਾਡੀ ਕਿਸਮਤ ਤੇ ਨਿਰਭਰ ਹੈ, ਤੀਜੀ ਹਾਰ ਲਈ ਸਿਰਫ ਤੇ ਸਿਰਫ ਤੁਸੀਂ ਜ਼ਿੰਮੇਵਾਰ ਹੋ, ਇਹਦਾ ਮਤਲਬ ਤੁਸੀਂ ਹੁਣ ਲਾਇਕ ਨਹੀਂ ਇਹਦੇ,
ਬਿਲਕੁਲ
ਤਾਂ ਤੀਸਰੀ ਹਾਰ ਅਫੋਰਡ ਨਹੀਂ ਕਰ ਸਕਦੇ।
ਜੀ
ਜਿਹੜੀ ਡਿੰਪੀ ਢਿੱਲੋਂ ਦਾ ਉੱਥੇ ਪੋਜ਼ਿਟਿਵ ਜਾਂਦਾ ਕਿ ਲੋਕਾਂ 'ਚ ਇੱਕ ਹਮਦਰਦੀ ਆ ਉਲਟਾ, ਕਿ ਯਾਰ ਇਹਨਾਂ ਨੇ ਘਰ ਲਾਤਾ, ਇਹਨਾਂ ਨੇ ਇੰਨੇ ਰਾਜਨੀਤੀ 'ਚ ਹੋ ਗਿਆ, ਇੰਨਾ ਚਿਰ ਹੋ ਗਿਆ, ਇਹਨਾਂ ਦਾ ਕੁਝ ਬਣ ਨਹੀਂ ਰਿਹਾ, ਤੇ ਚੱਲ ਵਧੀਆ ਇਹ ਜਿੱਤ ਜਾਣਗੇ। ਤਾਂ ਇਹ ਉਹਨਾਂ ਦੇ ਮੈਨੂੰ ਲੱਗਦਾ ਬਹੁਤ ਪਲੱਸ ਪੁਆਇੰਟ ਜਾ ਸਕਦਾ। ਦੂਜਾ ਪਲੱਸ ਪੁਆਇੰਟ ਉਹਨਾਂ ਦਾ ਜਿਹੜਾ ਖਾਸੀਅਤ ਇਹ ਦਿਸੀ ਸਾਨੂੰ ਲੋਕਾਂ 'ਚ ਕਿ ਐਕਟਿਵਨੈਸ ਹੈਗੀ ਆ। ਲੋਕ ਇਹ ਮੰਨਦੇ ਆ ਕਿ ਇਹ ਪਰਿਵਾਰ ਐਕਟਿਵ ਆ, ਚਾਹੇ ਡਿੰਪੀ ਢਿੱਲੋਂ ਆ ਚਾਹੇ ਅਭੇ ਢਿੱਲੋਂ ਆ।
ਜੀ
ਹਾਲਾਂਕਿ ਅਭੇ ਢਿੱਲੋਂ ਅੱਜ ਕੱਲ੍ਹ ਉਹਨਾਂ ਦੇ ਕਾਫੀ ਨਿਸ਼ਾਨੇ ਅਕਾਲੀ ਦਲ ਦਾ ਮੈਂ ਦੇਖਦਾ ਹੁੰਦਾ ਸੋਸ਼ਲ ਮੀਡੀਆ ਉਹਨਾਂ ਨੇ ਲਾ ਰਹੇ ਆ।
ਚਲੋ ਵਿਰੋਧੀਆਂ ਤੇ ਲਾਉਣੇ ਹੀ ਹੁੰਦੇ ਆ, ਭਾਵੇਂ ਆਪਦੇ ਹੁਣ ਵਿਰੋਧੀ ਹੋ ਗਏ,
ਹਾਂ, ਉਹ ਮੰਨ ਲਓ ਕੋਈ ਅਕਾਲੀ ਦਲ ਚ ਗਿਆ ਹੁੰਦਾ, ਕੋਈ ਆਪ ਚੋਂ ਛੱਡ ਕੇ ਹਨਾ, ਤਾਂ ਆਪ ਵਾਲਿਆਂ ਨੇ ਲਾਉਣੇ ਸੀ, ਪਰ ਬੰਦਿਆਂ ਦੀ ਐਕਟਿਵਨੈਸ ਹੈਗੀ ਆ।
ਆਪ ਵਾਲੇ ਵੀ ਲਾਉਂਦੇ ਆ, ਸਾਰੇ ਹੀ ਕਰਦੇ ਆ। ਐਕਟਿਵ ਹੈ
ਜੇ ਤੁਸੀਂ ਹਲਕੇ 'ਚ ਦੇਖਣਾ ਕਿ ਵਿਚਰ ਰਹੇ ਆ, ਹਾਂ ਇਹ ਦੋ ਜਣੇ ਲਗਾਤਾਰ ਨਿਰੰਤਰ, ਔਰ ਇਹ ਨਹੀਂ ਕਿ ਵੋਟਾਂ ਹਾਰਨ ਤੋਂ ਬਾਅਦ ਵੀ ਹਫ਼ਤੇ ਬਾਅਦ ਹੀ ਇਹ ਸ਼ੁਰੂ ਹੋ ਗਿਆ ਸੀ ਇਹ ਪਰਿਵਾਰ। ਤਾਂ ਇਹ ਇਹਨਾਂ ਦੇ ਫਿਰ ਇੱਕ ਪੋਜ਼ਿਟਿਵ ਪੁਆਇੰਟ ਮੈਨੂੰ ਲੱਗਦਾ ਉੱਥੇ ਜਾਂਦਾ। ਤੇ ਤੀਸਰਾ ਪੋਜ਼ਿਟਿਵ ਪੁਆਇੰਟ ਅਰਸ਼ ਇਹ ਆ ਕਿ ਸਰਕਾਰ ਬੰਦਿਆਂ ਦੇ ਮਨ 'ਚ, ਇੱਕ ਵੱਡੇ ਹਿੱਸੇ ਦੇ ਮਨ 'ਚ ਇਹ ਵੀ ਹੁੰਦਾ ਵੀ ਯਾਰ ਦੇਖੋ ਸਰਕਾਰ ਹੈ, ਇਹਦੇ ਨਾਲ ਕੋਈ ਇਹ ਤਾਂ ਹੈ ਨਹੀਂ ਨਾ bhagwant mann ਨੇ ਬਦਲ ਜਾਣਾ ਨਾ ਬਣ ਜਾਣਾ,
ਜੀ। ਜੀ,
ਇਹ ਤਾਂ ਇੰਨਾ ਕਾ ਵੀ ਕੋਈ ਗਿੱਦੜਵਾਹੇ ਦੇ ਭਾਈ ਕੰਮ ਚਾਰ ਹੋਰ ਕਰਾ ਲਓ, ਹੁਣ ਸਰਕਾਰ ਤੁਹਾਡੇ ਦੁਆਰ ਤੇ ਬੈਠੀ ਆ। ਇਹ ਵੀ ਇੱਕ ਤਬਕਾ ਜੇ ਕਿ ਦੇਖੋ ਪ੍ਰੈਕਟੀਕਲ ਲੋਕ ਵੀ ਹੁੰਦੇ ਆ।
ਮੌਕਾ ਜੀ।
ਹਾਲਾਂਕਿ ਮੈਂ ਤਾਂ ਕਹਿਣਾ ਹੁੰਦਾ ਕਿ ਦੁਆਬਾ ਸਿਆਣਾ ਤੇ ਮਾਲਵਾ ਥੋੜਾ ਜਿਹਾ ਸ਼ੁਦਾਈ ਆ ਕਈ ਗੱਲਾਂ 'ਚ ਹਨਾ, ਤੇ ਮਾਝੇ ਵਾਲਿਆਂ ਬਾਰੇ ਚਲੋ ਮੈਂ ਨਹੀਂ ਕਹਿੰਦਾ, ਉਹ ਬਾਈ ਨੈਕਸਟ ਲੈਵਲ ਨੇ।
ਚਲੋ ਚੁੱਪ ਰਹਿੰਦੇ ਹੋ
ਤੇ ਓਕੇ, ਤਾਂ ਇਹ ਆ ਵੀ ਬਈ ਉਹ ਉਹ ਦਿਸਦਾ ਤੁਹਾਨੂੰ ਉੱਥੇ ਜਿਹੜੇ ਪ੍ਰੈਕਟੀਕਲ ਲੋਕ ਇਹ ਵੀ ਗੱਲ ਕਰਦੇ ਆ ਕਿ ਸਰਕਾਰ ਆ ਇੱਕ, ਕੰਮ ਹੋ ਜਾਣਗੇ। ਔਰ ਇਹ ਵੀ ਇੱਕ ਐਜ ਤਾਂ ਹੈਗਾ ਹੀ ਆ ਨਾ, ਹੁਣ ਵੀ ਤੁਸੀਂ ਉੱਥੇ ਜਾ ਕੇ ਤੁਹਾਨੂੰ ਲੱਗਿਆ ਸੀਵਰੇਜ ਦਾ ਮੁੱਦਾ ਜਾਂ ਹੋਰ ਮੁੱਦਾ, ਜਿਹੜੇ ਮੁੱਦੇ ਆ ਉਹ ਸੀਐਮ ਆਉਂਦੇ ਆ, ਸੀਐਮ ਐਲਾਨ ਕਰ ਜਾਂਦੇ ਆ।
ਜੀ। ਜੀ
ਇਹਦੇ ਨਾਲ ਵੀ ਇੱਕ ਫਰਕ ਪੈ ਰਿਹਾ। ਔਰ Dimpy Dhillon Akali Dal ਦੇ ਜਿਹੜਾ ਹਲਕਾ ਇੰਚਾਰਜ ਸਿਸਟਮ ਹੈ, ਜਿਹਦੇ ਵਿੱਚ ਹਲਕਾ ਇੰਚਾਰਜ ਹੀ ਸਾਰਾ ਕੁਝ ਹੁੰਦਾ, ਉਹਦੇ ਕਰਕੇ ਕਾਫੀ ਪਾਵਰਫੁੱਲ ਉੱਥੇ ਬਣ ਗਏ ਸੀ।
ਬਿਲਕੁਲ ਹਾਂਜੀ ਜੀ,
ਤੇ ਜਾਂਦੇ ਹੋਏ ਅਕਾਲੀ ਦਲ ਦਾ ਇੱਕ ਬਹੁਤ ਵੱਡਾ ਹਿੱਸਾ ਉਹ ਨਾਲ ਹੀ ਲੈ ਕੇ ਗਏ ਆ ਆਮ ਆਦਮੀ ਪਾਰਟੀ ਦੇ ਵਿੱਚ। ਤੇ ਉਸ ਵਰਕਰ 'ਚ ਮੈਨੂੰ ਇਹ ਦੇਖਿਆ ਆਪ ਵਾਲਿਆਂ ਨੂੰ ਜ਼ਿਆਦਾ ਉਤਸ਼ਾਹ ਹੈ। ਹੁਣ ਦਸ ਪੰਦਰਾਂ ਸਾਲ ਦਾ ਮਰਿਆ ਪਿਆ ਉੱਥੇ, ਉਹ ਮਰਿਆ ਪਿਆ ਮਤਲਬ ਉਸ ਵਰਕਰ ਦੇ ਪੱਲੇ ਕੁਛ ਇੰਨਾ ਪਿਆ ਨਹੀਂ ਜਿਹੜਾ Dimpy Dhillon ਲਈ ਵਰਕਰ ਰਿਹਾ ਜਾਂ ਅਕਾਲੀ ਦਲ ਦਾ ਵੀ ਵਰਕਰ ਸੀ ਜਿਹੜਾ ਪਹਿਲਾਂ ਮੰਨ ਲਓ।
ਜੀ।
ਹੁਣ ਰਾਜਾ ਉੱਥੇ ਜਿੱਤ ਰਿਹਾ, ਲਗਾਤਾਰ ਜਿੱਤ ਰਿਹਾ, ਅਕਾਲੀ ਦਲ ਸੱਤਾ ਤੋਂ ਬਾਹਰ ਹੈ, ਤਾਂ ਉਹਦੇ ਲਈ ਇੱਕ ਚਾਂਸ ਬਣਦਾ ਕਿ ਯਾਰ ਮੈਂ ਵੀ ਆ ਸਕਦਾ, ਤਾਂ ਉਹ ਮੈਨੂੰ ਉਦੋਂ ਵੀ ਵੱਧ ਐਕਟਿਵ ਜਿਹੜਾ ਦਿਸਦਾ।
ਮਤਲਬ ਪਾਵਰ ਹੋਣ ਦੀ ਆਸ ਹੈ
ਹਾਂ, ਤਾਂ Dimpy Dhillon ਦੇ ਨਾਲ ਆਏ ਲੋਕ ਵੱਧ ਐਕਟਿਵ ਆ। ਆਮ ਆਦਮੀ ਪਾਰਟੀ ਦੇ ਵੀ ਡੇਢ ਦੋ ਤਰ੍ਹਾਂ ਦੇ ਲੋਕ ਆ ਵੀ ਜਿਹੜੇ ਹੈਗੇ ਆਗੇ ਉਹਨਾਂ ਦੇ ਅਹੁਦੇਦਾਰ ਆ ਕੁਛ, ਜਾਂ ਜ਼ਿਆਦਾ ਐਕਟਿਵ ਸੀਗੇ ਜਿਹੜੇ ਬਹੁਤ ਜ਼ਿਆਦਾ ਐਕਟਿਵ ਨਹੀਂ ਹੁੰਦੇ ਵੀ ਪਿੰਡ 'ਚ ਵੈਰ ਵੀ ਮੁੱਲ ਲਈ ਬੈਠਿਆ, ਉਹਨਾਂ 'ਚ ਨਿਰਾਸ਼ਾ। ਪਰ ਜਿਹੜਾ ਥੱਲੜਾ ਤਬਕਾ, ਖਾਸ ਤੌਰ ਤੇ ਬਜ਼ੁਰਗ ਜਿਹਦੀ ਉਮਰ ਚਾਲੀ ਪੰਤਾਲੀ ਸਾਲ ਤੋਂ ਉੱਪਰ ਹੈ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹ ਕਹਿੰਦਾ ਠੀਕ ਆ ਯਾਰ, ਭਗਵੰਤ ਨੇ ਇੱਧਰ ਕਹਿਤਾ ਤਾਂ ਅਸੀਂ ਮਤਲਬ ਅਸੀਂ ਇੱਧਰ ਨੂੰ ਆ। ਤਾਂ ਉਹ ਉਹ ਸਾਨੂੰ ਮਾਰਜਨਲ ਕਿਸਾਨੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਾ, ਹਨਾ, ਮੱਧਮ ਕਿਸਾਨੀ ਹੈ ਜਿਹੜੀ, ਮੱਧਮ ਨਹੀਂ ਕਹਾਂਗੇ, ਹੇਠਲੀ ਕਿਸਾਨੀ ਜਿਹੜੀ ਹਨਾ, ਉਹ ਕਾਫੀ ਹੱਦ ਤੱਕ
ਜੀ। ਮੈਂ ਜਿਨ੍ਹਾਂ ਨੇ ਵੋਟਾਂ ਸਿੱਧੀਆਂ bhagwant mann ਨੂੰ ਹੀ ਪਾਈਆਂ ਸੀ, ਕੈਂਡੀਡੇਟ ਤੋਂ ਪਹਿਲਾਂ ਵੀ ਨਹੀਂ ਪਾਈਆਂ ਜੀ,
ਪਹਿਲਾਂ ਵੀ ਨਹੀਂ ਸੀ ਪਾਈਆਂ। ਯੈਸ, ਹਾਂ, ਪਹਿਲਾਂ ਵੀ ਉਹਨਾਂ ਨੇ ਪ੍ਰਿਤਪਾਲ ਸ਼ਰਮਾ ਜਾਂ ਕੋਈ ਹੋਰ ਨਹੀਂ ਸੀ ਦੇਖਿਆ, ਤਾਂ ਉਹ ਐਤਕੀ ਵੀ bhagwant mann ਹੀ ਵੱਧ ਦੇਖਣ ਦੇ ਸਾਰਾ।
ਮੈਂ ਉਹਨਾਂ ਨੇ ਵੇਖਿਆ ਨਹੀਂ
ਤਾਂ ਇਹ ਉਹਨਾਂ ਦੇ ਪੋਜ਼ਿਟਿਵ ਜਾਂਦੇ ਆ। ਨੈਗੇਟਿਵ ਪੁਆਇੰਟ ਇਹ ਜਾਂਦੇ ਆ ਕਿ ਅਕਾਲੀ ਦਲ ਦੀ ਕੁਛ ਕਨੈਕਟੀਵਿਟੀ ਉਹਨਾਂ ਨਾਲ ਵੀ ਆਈ ਹੈ,
ਜੀ। ਬਿਲਕੁਲ, ਬੇਅਦਬੀ ਹੋਵੇ ਜਾਂ ਹੋਰ ਮੁੱਦੇ ਹੋਣਗੇ
ਜਿਹੜਾ ਹਾਂ ਕਿ ਯਾਰ ਜਦੋਂ ਬੇਅਦਬੀ ਦੇ ਮੁੱਦੇ ਜਾਂ ਹੋਰ ਮੁੱਦੇ ਵੀ ਭਾਈ ਤੁਸੀਂ ਉਦੋਂ ਉਸੇ 'ਚ ਹੀ ਸੀ ਨਾ, ਇਹ ਆ। ਫਿਰ ਦੋ ਤਿੰਨ ਪਰਸੈਂਟ ਲੋਕ ਇਹੋ ਜਿਹੇ ਵੀ ਆ ਜਿਨ੍ਹਾਂ ਲਈ ਦਲ ਬਦਲੀ ਸੱਚੀ ਉੱਥੇ ਹੈਗਾ ਮੁੱਦਾ, ਉਹ ਕਹਿੰਦੇ ਆ ਵੀ ਇਹ ਇਹ ਕੋਈ ਖੇਡ ਥੋੜੀ ਆ। ਤੀਸਰਾ ਉਹਨਾਂ ਦਾ ਵੀਕ ਪੁਆਇੰਟ, ਜਿਵੇਂ ਮੈਂ ਆਮ ਆਦਮੀ ਪਾਰਟੀ ਵਾਲਿਆਂ ਦਾ ਹੀ ਦੱਸ ਕੇ ਹਟਿਆ, ਤਾਂ ਉਹ ਲੋਕ ਜਿਹੜੇ ਆਮ ਆਦਮੀ ਪਾਰਟੀ 'ਚ ਜ਼ਿਆਦਾ ਐਕਟਿਵ ਸੀਗੇ, ਜਿਨ੍ਹਾਂ ਨੇ ਡਿੰਪੀ ਦੇ ਬੰਦਿਆਂ ਨਾਲ ਕਦੇ ਵੈਰ ਮੁੱਲ ਲਏ ਸੀ, ਉਹਨਾਂ ਨੂੰ ਇਹ ਲੱਗਦਾ ਕਿ ਹੁਣ ਇਹ ਬੰਦੇ ਫਿਰ ਸਾਡੇ ਸਿਰਾਂ ਤੇ ਬਹਿਣਗੇ।
ਜੀ,
ਇਹ ਤਿੰਨ ਪੁਆਇੰਟ ਇਹਨਾਂ ਦੇ ਨੈਗੇਟਿਵ ਜਾ ਸਕਦੇ ਆ, ਪਰ ਇਹ ਤੇ ਜਿਵੇਂ ਮੈਂ ਕਿਹਾ ਪਰਿਵਾਰ ਐਕਟਿਵ ਆ, ਕੰਮ ਕਰ ਸਕਦਾ।
ਜੀ। ਤੇ ਇਹ ਤੋਂ ਬਾਅਦ ਆਪਾਂ ਮਤਲਬ ਅਕਾਲੀ ਦਲ ਦੀ ਗੱਲ ਕਰੀਏ ਵੀ ਹੁਣ ਡਿੰਪੀ ਦੇ ਆਉਣ ਤੋਂ ਬਾਅਦ ਇੱਕ ਸੀਟ ਤਾਂ ਖਾਲੀ ਹੋਈ ਗਈ ਆ, ਉਹ ਕਹਿ ਰਿਹਾ ਵੀ ਸੁਖਬੀਰ ਬਾਦਲ ਸਾਹਿਬ ਨੂੰ ਖੁਦ ਵੀ ਆਉਣਾ ਪੈ ਸਕਦਾ, ਜੇ ਉਹ ਆਪ ਆਉਂਦੇ ਆ ਕੋਈ ਫਰਕ ਪਊਗਾ?
ਹੂੰ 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 ਦੇਖੋ, ਫੈਸਲੇ ਤਾਂ ਪਾਰਟੀਆਂ ਨੇ ਕਰਨੇ ਹੁੰਦੇ ਆ, ਪਰ ਮੈਨੂੰ ਇਹ ਲੱਗਦਾ Gidderbaha ਦੀ ਇਸ ਸੀਟ ਦੇ ਉੱਤੇ ਅਕਾਲੀ ਦਲ, ਜਾਂ ਮੈਂ ਸਾਰੇ ਵੱਡੇ ਲੀਡਰਾਂ ਦੀ ਗੱਲ ਕਰਾਂ ਅਰਸ਼, ਬਹੁਤ ਲੀਡਰਾਂ ਨੂੰ Gidderbaha ਇੱਕ ਚਾਂਸ ਲੱਗ ਸਕਦਾ, ਪਰ Gidderbaha ਇਸ ਵਾਰ ਵੱਡੇ ਲੀਡਰਾਂ ਦੀ ਕਬਰਗਾਹ ਵੀ ਸਾਬਤ ਹੋ ਸਕਦਾ।
ਬਿਲਕੁਲ ਜੀ, ਬਿਲਕੁਲ
ਬਹੁਤ ਧਿਆਨ ਦੇ ਨਾਲ ਦੇਖਣ ਦੀ ਲੋੜ ਆ। ਇਹ ਲਾਈਨ ਇੰਨੀ ਸੌਖੀ ਨਹੀਂ ਹੈ ਹੁਣ Gidderbaha ਦਾ ਰਾਹ ਜਿਹੜਾ ਨਾ, ਚੰਡੀਗੜ੍ਹ ਦਾ ਰਾਹ ਵਾਇਆ Gidderbaha ਔਖਾ ਕਾਫੀ। ਉਹ ਵੈਸੇ ਵੀ ਉਹ ਮੁਕਤਸਰ ਕੰਨੀ ਉਹ ਜਿਹੜੀ ਸੜਕ ਆਉਂਦੀ ਹੈ ਜਿਵੇਂ ਗਿੱਦੜਬਾਹੇ ਨੂੰ, ਟੁੱਟੀ ਪਈ ਹੈ ਨਾ ਜਿਵੇਂ, ਤੇ ਉਹ ਉਹੋ ਜਿਹਾ ਹੀ ਹਾਲ ਹੈ ਉਹ ਸਿਆਸਤ ਦਾ, ਕਾਫੀ ਔਖਾ ਰਾਹ ਹੋਣ ਵਾਲਾ। ਅਕਾਲੀ ਦਲ ਦੇ ਲਈ sukhbir badal ਆਉਂਦੇ ਆ, ਨੋ ਡਾਊਟ ਯਾਰ, ਇੱਕ ਬਹੁਤ ਵੱਡਾ ਆਗੂ ਜਦੋਂ ਆਉਂਦਾ ਅਰਸ਼, dimpy dhillon ਦੇ ਨਾਲ ਗਏ ਲੋਕਾਂ ਨੂੰ ਵੀ ਟਾਰਗੇਟ ਉਹ ਕਰਨਗੇ ਤੇ ਉਹਨਾਂ ਚੋਂ ਵੀ ਇੱਕ ਹਿੱਸਾ ਵਾਪਸ ਆ ਸਕਦਾ।
ਜੀ, ਬਿਲਕੁਲ, ਮਤਲਬ ਬਿਲਕੁਲ ਚਾਂਸ ਹੈ।
ਦੂਸਰਾ, ਅਕਾਲੀ ਦਲ ਦੇ ਵਿੱਚ ਇੱਕ ਊਰਜਾ ਆਊਗੀ
ਬਿਲਕੁਲ
ਸਾਰੀ, ਉਹਨਾਂ ਨੇ ਵੀ ਤਾਕਤ ਫਿਰ ਇੱਥੇ ਕਰ ਦੇਣੀ ਹੈ। ਪਰ ਅਕਾਲੀ ਦਲ ਦੇ ਲਈ ਸਭ ਤੋਂ ਉਤਸ਼ਾਹਿਤ ਬੰਦੇ ਮੈਨੂੰ ਮਤਲਬ ਸੁਸਾਇਟੀ ਦਾ ਉਹ ਤਬਕਾ ਲੱਗਿਆ ਜਿਨ੍ਹਾਂ ਵੱਲ ਜ਼ਿਆਦਾ ਤਵੱਜੋ ਸਰਕਾਰਾਂ ਨੇ ਦਿੱਤੀ ਨਹੀਂ। ਮਤਲਬ ਗਰੀਬ ਤਬਕੇ ਦੇ ਵਿੱਚ ਇੱਕ ਅਕਾਲੀ ਦਲ ਨੂੰ ਲੈ ਕੇ ਇਹ ਵੀ ਗੱਲ ਸੀ ਵੀ ਮੈਂ ਮੈਂ ਇਹਨੂੰ ਬਹੁਤ ਓਪਨਲੀ ਕਹੂੰਗਾ, ਅਮੀ ਹਰ ਬੰਦੇ ਨੂੰ ਆਸ ਹੁੰਦੀ ਹੈ ਯਾਰ, ਜੇ ਵੋਟਾਂ ਵੇਲੇ ਕੋਈ ਯਾਰ ਮੋਟਰਾਂ ਲੈ ਜਾਂਦਾ, ਕੋਈ ਪੈਸੇ ਲੈ ਲੈਂਦਾ, ਇਹੋ ਜਿਹੀ ਗੱਲ ਨਹੀਂ ਹੁੰਦੀ।
ਜੀ।
ਗਿਣਤੀ ਦੇ ਕੋਈ ਦਸ ਪੰਦਰਾਂ ਪਰਸੈਂਟ ਹੀ ਬੰਦੇ ਹੁੰਦੇ ਆ ਜਿਹੜੇ ਕਿਸੇ ਪਾਸੇ ਨਹੀਂ ਹੁੰਦੇ। ਨਹੀਂ, ਹਰ ਬੰਦਾ ਕੋਈ ਨਾ ਕੋਈ ਲਾਲਚ ਦੀ ਪੂਰਤੀ ਕਰਦਾ, ਤੇ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ ਯਾਰ।
ਪਰ ਇੱਕ ਨੂੰ ਹੁੰਦਾ ਵੀ ਹੁਣ ਮੌਕਾ ਲੱਗਿਆ, ਹੁਣ ਕੁਛ ਮਿਲਦਾ ਲੈ ਲਓ
ਹਾਂ, ਹੁਣ ਮੌਕਾ ਕੋਈ, ਹਾਂ ਤਾਂ ਵੀ ਇੱਕ ਨੇ ਸਾਨੂੰ ਹੱਸਦੇ ਹੋਏ ਗੱਲ ਕਹੀ ਸੀ, ਇੱਕ ਬਾਈ ਨੇ, ਹਨਾ, ਉਹ ਦਿਹਾੜੀਦਾਰ ਹੋਣੇ ਆ, ਉਹ ਕਹਿੰਦਾ ਯਾਰ ਵੀ ਹੋਰ ਤਾਂ ਪਤਾ ਨਹੀਂ ਮੈਨੂੰ ਬਾਈ, ਹਾਲਾਂਕਿ ਉਹ ਬਾਈ ਦੀ ਆਪਦੀ ਕੋਈ ਕਿਸ਼ਤ ਨਹੀਂ ਸੀ, ਉਹ ਕਹਿੰਦਾ ਵੀ ਇੰਨਾ ਤਾਂ ਪਤਾ ਵੀ ਜੇ ਸੁਖਬੀਰ ਆ ਗਿਆ ਫਿਰ ਗਿੱਦੜਬਾਹੇ 'ਚ ਕਿਸੇ ਨੂੰ ਕਿਸ਼ਤਾਂ ਭਰਨ ਦੀ ਲੋੜ ਨਹੀਂ ਪੈਣੀ, ਮੈਨੂੰ ਇੰਨਾ ਕੁ ਪਤਾ ਵੀ ਕਿਸ਼ਤਾਂ ਜਿਹਨੇ ਵੀ ਲੋਨ ਕਰਾਏ ਆ ਸਾਰੇ ਫਿਰ ਅਕਾਲੀ ਦਲ ਭਰ ਦੂ, ਮੈਨੂੰ ਨਹੀਂ ਪਤਾ ਭਰਨਗੇ ਜਾਂ ਨਹੀਂ।
ਜੀ।
ਪਰ ਹਾਂ ਵੀ ਲੋਕ ਦੇਖੋ, ਲੋਕਾਂ ਦਾ ਹੁਣ ਤੁਸੀਂ ਕਿਹਦਾ ਮੂੰਹ ਫੜ ਲਓਗੇ।
ਇਹ ਕਿੱਥੋਂ ਭਰਨਗੇ ਵਿਚਾਰੇ।
ਤੇ ਮੈਂ ਅੱਗੇ ਜਾ ਕੇ ਕਨਫਰਮ ਕਰੀ, ਲੋਕਾਂ 'ਚ ਗੱਲ ਸੱਚੀ ਸੀ ਕਿ ਯਾਰ ਫਿਰ ਸੁਖਬੀਰ ਆ ਗਿਆ, ਗੱਲ ਹੋਰ ਹੈ। ਤਾਂ ਵੱਡੇ ਆਗੂ ਆ, ਪਰ ਮੈਨੂੰ ਲੱਗਦਾ ਪਰਸਨਲੀ ਹੁਣ ਉਹਨਾਂ ਦੀਆਂ ਦਿੱਕਤਾਂ ਇਹ ਆ ਕਿ ਅਕਾਲੀ ਦਲ ਨੇ ਹਲਕਾ ਇੰਚਾਰਜ ਸਿਸਟਮ ਦੇ ਵਿੱਚ ਤਾਕਤ ਹੀ ਇੰਨੀ ਥਮਾ ਸਮਾ ਰੱਖੀ ਆ ਕਿ ਉਹ ਬੰਦੇ ਡਿੰਪੀ ਦੇ ਨਾਲ ਚੜ ਚੁੱਕੇ ਆ। ਦੂਸਰਾ, ਅਕਾਲੀ ਦਲ ਹੁਣ ਐ ਨਹੀਂ ਹੈ, ਉਹ ਜਹਾਜ਼ ਟੇਕ ਆਫ ਨਹੀਂ ਕਰ ਰਿਹਾ,
ਮਤਲਬ ਹਲਕੇ 'ਚ ਅਕਾਲੀ ਦਲ ਨਹੀਂ ਸੀ, ਡਿੰਪੀ ਢਿੱਲੋਂ ਹੀ ਸੀ।
ਹਾਂ, ਉਹ ਜਹਾਜ਼ ਤਾਂ ਕ੍ਰੈਸ਼ ਕਰ ਰਿਹਾ ਨਾ, ਜਦੋਂ ਤੁਹਾਨੂੰ ਪਤਾ ਤਾਂ ਉਹ ਛਾਲ ਮਾਰਨਗੇ, ਹਾਂ, ਉਹ ਛਾਲ ਮਾਰਨ ਵੱਲ ਵੱਧਦਾ, ਤਾਂ ਉਹ ਕਾਫੀ ਔਖੀ ਹੋ ਜਾਣੀ ਹੈ ਮੈਨੂੰ ਲੱਗਦਾ ਅਕਾਲੀ ਦਲ ਦੇ ਲਈ, sukhbir badal ਦੇ ਲਈ ਸਥਿਤੀ।
ਡੁੱਬਦਾ ਹਰ ਇੱਕ ਨੂੰ ਹੁਣ ਆਇਆ ਵੀ ਜਿੱਧਰ ਬਚੀਦਾ ਬਚ ਲਓ। ਬਿਲਕੁਲ,
ਚਲੋ ਉਹਨਾਂ ਦਾ ਕੀ ਬਣਦਾ ਫੈਕਚੁਅਲੀ, ਉਹ ਕਿੰਨੇਵੇਂ ਨੰਬਰ ਤੇ ਆਉਂਦਾ ਅਕਾਲੀ ਦਲ, ਇਹ ਵੀ ਆਪਾਂ ਡਿਟੇਲ ਦੱਸਾਂਗੇ ਵੀ ਸਾਨੂੰ ਲੱਗਦਾ ਇਹਦੇ ਲਈ। ਪਰ ਅਕਾਲੀ ਦਲ ਦੇ ਲਈ ਸਮੱਸਿਆ ਇਹ ਹੈ ਕਿ ਇੱਕ ਵੱਡਾ ਤਬਕਾ ਉੱਧਰ ਜਾ ਚੁੱਕਿਆ, ਪਰਸੈਪਸ਼ਨ ਦੀ ਲੜਾਈ 'ਚ ਤੁਹਾਡੇ ਕੋਲੇ ਕੁਛ ਨਹੀਂ, ਠੀਕ ਹੈ, ਤੁਹਾਡੇ ਕੋਲੇ ਫਿਰ ਸਿਰਫ ਪਰਸਨੈਲਿਟੀ ਰਹਿ ਜਾਂਦੀ ਹੈ। ਪਰਸਨੈਲਿਟੀ ਬੇਸਡ ਇਲੈਕਸ਼ਨ ਹੋ ਗਿਆ ਤਾਂ ਨੋ ਡਾਊਟ ਸੁਖਬੀਰ ਸਭ ਤੋਂ ਵੱਡੇ ਲੀਡਰ ਹੈ, ਪਰ ਜੇ ਕਿਤੇ ਮੁੱਦਿਆਂ ਤੇ ਆ ਗਿਆ ਤਾਂ ਅਕਾਲੀ ਦਲ ਨੇ ਪਿੱਟ ਜਾਣਾ। ਅਕਾਲੀ ਦਲ ਦੇ ਲਈ ਮੈਨੂੰ ਲੱਗਦਾ ਓਵਰਆਲ ਸਥਿਤੀ ਇੱਥੇ ਔਖੀ ਹੋਣ ਵਾਲੀ ਹੈ। ਔਰ ਉਹਨਾਂ ਦੇ ਕਈ ਖਾਸ ਬੰਦੇ ਸੀਗੇ ਜਿਹੜੇ ਬੇਹੱਦ ਖਾਸ ਸੀ ਅਕਾਲੀ ਦਲ ਦੇ, ਇਕੱਲੇ ਡਿੰਪੀ ਢਿੱਲੋਂ ਨਹੀਂ, ਹੋਰ ਵੀ ਮੈਂ ਕਈ ਜਥੇਦਾਰਾਂ ਦੀ ਜਾਂ ਹੋਰ ਗੱਲ ਕਰਾਂ, ਉਹ ਵੀ ਹੁਣ ਅਕਾਲੀ ਦਲ ਨੂੰ ਟੁੱਟ ਕੇ ਕਦੇ ਕੋਈ, ਵੈਸੇ ਉਹ ਮਨਪ੍ਰੀਤ ਦੇ ਨਾਲ ਹੈ, ਉਦਘਾਟਨ ਉਹ ਪ੍ਰਿਤਪਾਲ ਸ਼ਰਮਾ ਨਾਲ ਕਰਦੇ ਫਿਰਦੇ ਆ, ਤਾਂ ਮਤਲਬ ਉਹ ਨਹੀਂ ਕਹਿੰਦੇ ਹੁੰਦੇ ਦਿਆ ਕੁਛ ਗੜਬੜ ਹੈ, ਕੁਛ ਗੜਬੜ ਤਾਂ ਹੈਗੀ ਆ ਉੱਥੇ।
ਪਿਆਰ ਸਾਰੇ ਪਾਸੇ ਹੀ ਆ। ਤੇ ਲੱਗੇ ਹੱਥ ਆਪਾਂ ਦੂਜੇ ਬਾਦਲ ਦੀ ਗੱਲ ਵੀ ਕਰ ਲਈਏ, ਜਿਹਤੇ ਜਿਹਦੇ ਕਰਕੇ ਡਿੰਪੀ ਢਿੱਲੋਂ ਕਹਿੰਦੇ ਪਾਰਟੀ ਛੱਡੀ ਆ, ਵੀ ਜੇ manpreet badal ਆਉਂਦੇ ਆ, ਨਿੱਜੀ ਆਧਾਰ ਹੈਗਾ ਉਹਨਾਂ ਦਾ ਇੱਥੇ, ਬਣੂ ਕੁਛ ਇੱਥੇ?
ਹੂੰ ਹਾਂ, ਨਿੱਜੀ ਤਾਂ ਰਹੇਗਾ, ਬਣਦਾ ਨਹੀਂ ਪਰ
ਕਿਉਂ, ਕੀ ਚੱਕਰ ਹੈ?
ਸੌਰੀ ਆ ਬਣਨਾ ਔਖਾ ਅਰਸ਼ ਇਸ ਲਈ ਆ ਕਿ ਦੇਖੋ, ਫੇਰ ਮੈਂ ਉੱਥੇ ਕਹਿਣਾ ਰਾਜਨੀਤੀ ਸੰਭਾਵਨਾਵਾਂ ਦਾ ਖੇਡ ਹੁੰਦੀ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। sukhbir badal ਵੀ ਜਿੱਤ ਸਕਦਾ, ਅ ਡਿੰਪੀ ਢਿੱਲੋਂ ਵੀ ਜਿੱਤ ਸਕਦੇ ਆ ਤੇ raja warring ਵੀ ਜਿੱਤ ਸਕਦੇ ਆ। ਪਰ ਮੈਂ ਕੁਝ ਕੁ ਗੱਲਾਂ ਲਈ ਸਰਵੇ ਤੋਂ ਪਹਿਲਾਂ ਹੀ ਸ਼ੋਰ ਹਾਂ ਕਿ manpreet badal ਲਈ Gidderbaha ਦੀ ਰਾਹ ਬਹੁਤ ਔਖੀ ਹੈ। ਪਤਾ ਨਹੀਂ ਉਹਨਾਂ ਦਾ ਕੀ ਆ, ਉਹ ਆਪਦੀ ਗੱਲ ਕਨਵੇ ਨਹੀਂ ਕਰ ਪਾਉਂਦੇ। ਮੈਂ ਤਾਂ ਕੋਈ ਉਹਨਾਂ ਨੂੰ ਪਰਸਨਲੀ ਬਹੁਤਾ ਜਾਣਦਾ ਨਹੀਂ, ਪਰ ਨੈਗੇਟਿਵਿਟੀ ਜਿੰਨੀ ਕੁ ਮੈਂ ਦੇਖਦਾ Gidderbaha ਚ ਉਹਨਾਂ ਦੇ ਖਿਲਾਫ। ਅਸੀਂ ਸ਼ਹਿਰ ਦੇ ਵਿੱਚ ਸਰਵੇ ਕਰ ਰਹੇ ਸੀ, ਹਰ ਕੋਈ ਇੱਕ ਬੀ ਸਟੋਰ ਦਾ ਨਾਂ ਲੈਂਦਾ ਸੀ, ਪੰਜਾਬ ਬੀ ਸਟੋਰ ਦਾ ਐਲੀਗੇਸ਼ਨ ਵੀ ਲੱਗੇ ਸੀ ਕਿ ਇਹਨਾਂ ਨੇ ਇੱਕ manpreet badal ਨੇ ਇੱਕ ਫਰਮ ਹੈ, ਲੋਕ ਕਹਿੰਦੇ ਕਿ ਰੋਲ ਕੇ ਰੱਖਤੀ ਪੰਜਾਬ ਬੀ ਸਟੋਰ ਵਾਲੀ।
ਅੱਛਾ, ਵੀ ਵੀ ਕਾਹਦੇ ਵਾਸਤੇ?
ਪਤਾ ਨਹੀਂ ਉਹ ਲੋਕਾਂ ਦੀ ਧਾਰਨਾ ਕਿ ਇਹ ਵੋਟ ਮੰਗਣ ਗਏ ਸੀ, ਉਹ ਕਹਿੰਦੇ ਸੀ ਅਸੀਂ ਵੋਟ ਨਹੀਂ ਪਾਉਣੀ, ਤੇ ਇਸ ਖੁੰਦਕ 'ਚ ਰੋਲ ਕੇ ਰੱਖਤੀ ਸੀ।
ਜੀ
ਇਹ ਹਿੰਦੁਸਤਾਨ ਟਾਈਮਜ਼ ਦੀਆਂ ਖਬਰਾਂ ਵੀ ਦਿਖਾਈਆਂ ਮੈਨੂੰ ਤਾਂ ਲੋਕਾਂ ਨੇ। ਹਾਂ, ਪਰ ਜ਼ਿਆਦਾ ਜੇ manpreet badal ਸਾਨੂੰ ਕਿਤੇ ਇੰਟਰਵਿਊ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਉਹਨਾਂ ਤੋਂ ਆਪਾਂ ਪੱਖ ਲੈ ਲਾਂਗੇ, ਆਪਾਂ ਨੂੰ ਕੀ ਇਤਰਾਜ਼ ਹੈ, ਅਸੀਂ ਇੱਕ ਪਾਸੜ ਖਬਰ ਚਲਾ ਕੇ ਥੋੜੀ ਕੁਝ ਕਰ ਦੇਣਾ ਜੇ ਉਹਦੇ ਤੇ ਉਹਨਾਂ ਦੀ ਕੋਈ ਸਫਾਈ ਹੈ ਵੀ ਇਹ ਮੁੱਦਾ ਨਹੀਂ ਸੀ।
ਜੀ ਬਿਲਕੁਲ। ਜੀ।
ਪਰ Gidderbaha ਮੰਡੀ ਦੇ ਵਿੱਚ ਤੁਹਾਨੂੰ ਦਿਸਦਾ ਕਿ manpreet badal ਦੇ ਖਿਲਾਫ ਉੱਥੇ ਨੈਗੇਟਿਵਿਟੀ ਆ। ਪਿੰਡਾਂ 'ਚ ਜਾਂਦੇ ਹੋ ਤਾਂ ਫਿਰ ਉਹੀ ਗੱਲ ਆਉਂਦੀ ਆ, ਤੁਸੀਂ ਕੌਣੀ ਆ ਜਾਓ, ਉਹ ਕਹਿੰਦੇ ਯਾਰ ਪੁਲ ਕਿਹਾ ਸੀ ਇੱਕ ਇਕੱਲਾ, ਬਹੁਤ ਲੋਕ ਕਹਿੰਦੇ ਕਹਿੰਦੇ ਲਾਰੇ ਲਾਈ ਗਿਆ ਬਾਈ, ਉਹ ਨਹੀਂ ਬਣਾਇਆ, ਉਹ ਐਂਡ ਤੇ ਸੁਖਬੀਰ ਨੂੰ ਕਹਿ ਕੇ ਬਣਾਇਆ ਤੇ ਸੁਖਬੀਰ ਨੇ ਥੋੜੀ ਚਰਚੀ ਬਣਾਤਾ, ਹਨਾ। ਹੁਣ ਪਰ ਇਹਦਾ ਇਹ ਵੀ ਪੱਖ ਆ ਵੀ manpreet badal ਇਹੀ ਤਾਂ ਕਹਿੰਦੇ ਹੁੰਦੇ ਸੀ ਵੀ ਮੈਨੂੰ ਪਾਵਰ ਨਹੀਂ ਦਿੱਤੀ ਜਾ ਰਹੀ ਜਦੋਂ ਪੀਪੀਪੀ ਬਣਾਈ ਹੈ।
ਜੀ
ਹਨਾ। ਇਹ ਵੀ ਮਤਲਬ ਇੰਟਰਨਲ ਪੋਲਿਟਿਕਸ ਜੋ ਮਰਜ਼ੀ ਹੋਵੇ, ਪਰ manpreet badal ਦੀ ਹਲਕੇ ਦੇ ਵਿੱਚ ਹੈ ਜਿਹੜੀ ਉਹ ਵੋਟ ਇੱਕ ਸੀਮਤ ਜਿਹੇ ਵਰਗ ਤੱਕ ਆ ਜਿਨ੍ਹਾਂ ਦੇ ਪਰਸਨਲ ਕੰਮ ਕਰਾਏ ਆ। ਕੁਛ ਦੇਣ ਨੂੰ ਬੀਜੇਪੀ ਪਾਰਟੀ ਵੱਲੋਂ ਆ, ਕੁਛ ਨੈਰੇਟਿਵ ਨਹੀਂ, ਸਰਕਾਰ ਨਹੀਂ। ਹਾਂ, ਪ੍ਰੋਪੇਗੈਂਡਾ ਬਹੁਤ ਆ manpreet badal ਦਾ ਉੱਥੇ, ਮੋਟਰਾਂ ਵਾਲਾ।
ਮੋਟਰਾਂ ਵਾਲਾ।
ਅਸੀਂ ਨਾ ਅਰਸ਼ਦ ਜਦੋਂ ਆਪਾਂ ਹੁਸਨਰ ਚੌਂਕ ਤੋਂ ਨਿਕਲਦੇ ਆ ਨਾ, ਅੱਗੇ ਪਿੰਡ ਜਿਵੇਂ ਹੁਸਨਰ ਹੀ ਆਉਂਦਾ, ਅਸੀਂ ਨਾ ਉਹਦੇ ਬਾਰ-ਬਾਰ ਬਜ਼ੁਰਗ ਤਾਸ ਖੇਡੀ ਜਾਣ, ਉੱਥੇ ਰੁਕ ਗਏ।
ਹਾਂਜੀ,
ਬੰਦੇ ਕਹਿੰਦੇ ਪੱਚੀ ਹਜ਼ਾਰ ਮੋਟਰ ਦੇਣੀ ਹੈ ਜੀ manpreet badal ਨੇ। ਪੱਚੀ ਵੀ ਨਹੀਂ ਹੋਏ, ਮੈਂ ਤਾਂ ਪੰਜ ਹੀ ਕਹੀ ਜਾਂਦਾ। ਪੱਚੀ ਹਜ਼ਾਰ ਮੋਟਰ ਦੇਣੀ ਹੈ। ਮੈਂ ਬਜ਼ੁਰਗੋ ਪੱਚੀ ਹਜ਼ਾਰ ਮੋਟਰ ਕੋਈ ਕਿਵੇਂ ਦੇ ਦੂ? ਕਹਿੰਦੇ ਸੋਲਰ ਮੋਟਰ ਦੇਣੀ ਹੈ ਪੱਚੀ ਹਜ਼ਾਰ। ਮੈਂ ਕਿਹਾ ਜੀ ਔਖਾ। ਮੈਂ ਲਾ ਬਈ ਬੱਲਿਆ ਤੈਨੂੰ ਨਹੀਂ ਪਤਾ, ਅਮਿਤ ਸ਼ਾਹ ਨੇ ਆਉਣਾ ਪੰਜ ਤਰੀਕ ਨੂੰ ਤੇ ਐਲਾਨ ਕਰ ਜਾਣਾ, ਤੂੰ ਦੇਂਦਾ ਜਾਈ ਇੱਥੇ, ਕਹਿੰਦਾ ਮੋਟਰਾਂ ਹੀ ਮੋਟਰਾਂ।
ਦੇ ਦੂ।
ਮੈਂ ਕਿਹਾ ਜੀ ਹੋ ਸਕਦਾ। ਤੇ ਮੈਂ ਫਿਰ ਤੁਸੀਂ ਵੋਟ ਕਿਹਨੂੰ ਪਾਓਗੇ? ਆਪਾਂ ਤਾਂ ਕਹਿੰਦੇ ਵੀ ਫਿਰ ਆਏ ਆ ਵੀ ਡਿੰਪੀ ਨਾਲ। ਮੈਂ ਕਿਹਾ ਚਲੋ ਠੀਕ ਆ ਬਈ। ਹਨਾ ਉਹ ਬਹੁਤ ਬੰਦੇ ਬੈਠੇ ਸੀ, ਕੁਛ ਉਹਨਾਂ ਚ ਰਾਜੇ ਦੇ ਸਮਰਥਕ ਵੀ ਸੀ, ਕੁਛ ਉਹ ਵੀ ਸੀ, ਇੱਕ ਦੋ ਮਨਪ੍ਰੀਤ ਦੇ ਵੀ ਸੀਗੇ। ਤਾਂ ਅਸੀਂ ਗਾਂਹ ਗਏ, ਇੱਕ ਪਿੰਡ ਹੋਰ ਆਉਂਦਾ, ਪਤਾ ਨਹੀਂ ਮੈਂ ਭੁੱਲ ਰਿਹਾ, ਸ਼ਾਇਦ ਮਧੀਰਾ ਜਾਂ ਕੀ ਆ, ਮੇਰੇ ਪੱਕਾ ਨਹੀਂ ਯਾਦ ਆਉਂਦਾ ਹਨਾ। ਉਸ ਪਿੰਡ 'ਚ ਰੁਕੇ। ਉਸ ਪਿੰਡ ਤਾਂ ਸਾਨੂੰ ਨੈਕਸਟ ਲੈਵਲ ਉਦੋਂ ਵੀ ਇੱਕ ਬੰਦਾ ਮਿਲਿਆ, ਉਹ ਕਹਿੰਦਾ ਕੌਣੀ ਪਿੰਡ 'ਚ ਪੱਚੀ ਮੋਟਰਾਂ ਲੱਗ ਵੀ ਗਈਆਂ ਸੋਲਰ ਵਾਲੀਆਂ manpreet badal ਦੀਆਂ।
ਕਿਹੜੇ ਵੇਲੇ
ਹਮ ਅਸੀਂ ਕੌਣੀ ਫੋਨ ਫੋਨ ਕਰੇ, ਕਨਫਰਮ ਕਰੇ ਅਸੀਂ, ਫਿਰ ਆ ਆ ਕੇ ਕੌਣੀ ਵੀ ਜਾ ਵੜੇ।
ਜੀ?
ਉਹ ਕਹਿੰਦੇ ਯਾਰ ਇੱਥੇ ਤਾਂ ਕੋਈ ਲੱਗੀਆਂ ਨਹੀਂ। ਚਲੋ ਜੇ ਲੱਗੀਆਂ ਵੀ ਆ ਉਹ ਸਾਨੂੰ ਦੱਸ ਵੀ ਦੇਣਗੇ ਕੋਈ, ਜੇ ਗਲਤ ਹੋਏ ਯਾਰ ਆਪਾਂ ਨਿਮਰਤਾ ਨਾਲ ਮੰਨਾਂਗੇ ਵੀ ਅਸੀਂ ਗਲਤ ਆ ਇਸ ਮੁੱਦੇ ਤੇ, ਸਾਡੀ ਆਬਜ਼ਰਵੇਸ਼ਨ ਗਲਤ ਸੀ। ਤਾਂ ਉਹ ਉਹ ਮੋਟਰਾਂ ਵਾਲਾ ਪ੍ਰੋਪੇਗੈਂਡਾ ਬਹੁਤ ਜ਼ਿਆਦਾ। ਫਿਰ ਇੱਕ ਐਲਾਨ ਪਤਾ ਨਹੀਂ ਇਹਨਾਂ ਨੇ ਕੀਤਾ ਕਿ ਨਹੀਂ, ਉਹਦੀ ਵੀ ਚਰਚਾ ਉੱਥੇ ਗਰੀਬਾਂ ਦੇ ਵਿੱਚ ਬਹੁਤ ਖਾਸ ਆ ਵੀ ਮੈਂ ਹਰ ਇੱਕ ਕੋਠੇ ਨੂੰ ਲੱਖ ਰੁਪਈਆ ਦੇਊਂਗਾ। ਕੋਠੇ ਨੂੰ ਮਤਲਬ ਜੇ ਘਰ ਬਣਾਉਣਾ ਤੁਸੀਂ, ਤੁਹਾਡੀ ਹੈਲਪ ਕਰ ਦਾਂਗੇ ਲੱਖ ਰੁਪਈਆ।
ਕੱਚੇ ਘਰਾਂ ਨੂੰ,
ਹਾਂ, ਕੱਚੇ ਘਰ ਤਾਂ ਕਿਹੜੇ ਆ ਯਾਰ ਪੰਜਾਬ 'ਚ, ਕਿੰਨੇ ਕੁ ਕੱਚੇ ਘਰ ਹੋਣੇ?
ਉਹ ਜਿਹੜੇ ਢਹਿਣ ਦੀ ਹਾਲਤ ਚ ਆ,
ਹਾਂ, ਜਿਹਦੀ ਹਾਲਤ ਮਾੜੀ ਆ, ਹਾਂ ਹਾਲਤ ਥੋੜੀ ਜੀ ਪੰਜਾਬ ਵਰਗੀ ਹੋਈ ਵੀ ਆ, ਤਾਂ ਉਹ ਉਹਨੂੰ
ਖਸਤਾ। ਅਕਾਲੀ ਦਲ ਹਰ ਕੇ ਵੀ ਕਹਿ ਸਕਦੇ ਆ, ਕਹਿਣਾ ਨਹੀਂ ਚਾਹੀਦਾ।
ਚਲੋ ਕਿ ਜਿਹੜਾ ਮਰਜ਼ੀ ਕਹ ਲਓ, ਹਾਂ ਕਹਿਣਾ ਨਹੀਂ ਚਾਹੀਦਾ, ਠੀਕ ਆ, ਦਿਨਾਂ ਦਾ ਪਤਾ ਨਹੀਂ ਲੱਗਦਾ ਹੁੰਦਾ ਮੁੜ ਕੇ।
ਠੀਕ ਹੈ, ਉਹ ਤੋਂ ਪਰ ਦੇਖੀ ਜਾਊਗੀ ਭਾਈ।
ਨਹੀਂ ਨਹੀਂ ਐਂ ਤਾਂ ਐਂ ਨਹੀਂ ਕੋਈ ਡਰ, ਮੈਂ ਤਾਂ ਊਂ ਗੱਲ ਕਰਦਾ ਵੀ ਹਾਂ ਵੀ ਇਹ ਨਹੀਂ ਪਤਾ ਅਕਾਲੀ ਦਲ ਸਭ ਤੋਂ ਵੱਡੀ ਪਾਰਟੀ ਉੱਭਰ ਜੇ, ਹਨਾ, ਕੁਝ ਵੀ ਹੋ ਸਕਦਾ।
ਉਹ ਗੱਲ ਆ, ਆਪਾਂ ਕਹਿੰਦੇ ਨਹੀਂ, ਉਹ ਗੱਲ ਆ ਇੱਕ ਬਿਲਕੁਲ ਕੁਛ ਵੀ ਹੋ ਸਕਦਾ, ਸੰਭਾਵਨਾ ਹੈ।
ਹਾਂ, ਤਾਂ ਉੱਥੇ ਇਹ ਗੱਲ ਦੀ ਵੀ ਚਰਚਾ ਬਹੁਤ ਹੈ ਕਿ ਬਈ ਮੈਂ ਲੱਖ ਰੁਪਈਆ ਦਊਂਗਾ। ਮੈਂ ਜਿੰਨਾ ਕੁ ਪ੍ਰੋਪੇਗੈਂਡਾ ਉੱਥੇ manpreet badal ਨੂੰ ਲੈ ਕੇ ਦੇਖਿਆ, ਉਹਨਾਂ ਮੈਨੂੰ ਕਿਸੇ ਹੋਰ ਦਾ ਨਹੀਂ ਦਿਸਿਆ, ਨਾ ਡਿੰਪੀ ਦਾ ਦਿਸਿਆ, ਨਾ ਰਾਜੇ ਦਾ ਦਿਸਿਆ, ਨਾ ਸੁਖਬੀਰ ਦਾ ਦਿਸਿਆ।
ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੰਮ੍ਰਿਤਾ ਵੜਿੰਗ ਜੀ, ਉਹਨਾਂ ਦੀ ਸੰਭਾਵਨਾ, ਉਹਨਾਂ ਨੂੰ ਕਹਿ ਵੀ ਰਹੇ ਆ ਵੀ ਸ਼ਾਇਦ ਉਹ ਆਉਣਗੇ, ਉਹਨਾਂ ਦੇ ਆਉਣ ਨਾਲ ਕੀ ਕੁਝ ਬਦਲਣਾ ਹਲਕੇ 'ਚ
ਮੈਨੂੰ ਲੱਗਦਾ ਹਾਂ ਦੇਖੋ, ਭਾਵੇਂ ਟਿਕਟ ਅੰਮ੍ਰਿਤਾ ਵੜਿੰਗ ਨੂੰ ਮਿਲ ਜੇ, ਭਾਵੇਂ ਇਹ ਟਿਕਟ ਮਿਲ ਜੇ ਕੀ ਨਾਂ ਲੈਂਦੇ ਆ ਆਪਣੇ ਨਰਿੰਦਰ ਕੌਣੀ ਨੂੰ,
ਜੀ?
ਦੋਨਾਂ ਚੋਂ ਕਿਸੇ ਨੂੰ ਮਿਲ ਜੇ ਜਾਂ ਕਿਸੇ ਹੋਰ ਨੂੰ ਵੀ ਮਿਲ ਜੇ, ਇਹ ਸੀਟ raja warring ਦੀ ਆ।
ਪਰ ਟਿਕਟੂ ਵੀ ਕਰਦੀ ਹੈ, ਨਰਿੰਦਰ ਕੋਣੀ ਕਿਹੜਾ ਖਾਸ ਨਹੀਂ
ਅਰਸ਼, ਤੁਸੀਂ ਉਹ ਹਲਕੇ 'ਚ ਵਿਚਰੋ, ਉਹ ਹਲਕਾ ਪਿਓਰ ਅਕਾਲੀ ਹਲਕਾ,
ਜੀ। ਜੀ।
ਸਿਰਫ ਰਾਜਾ ਵੜਿੰਗ ਆਪਦੀ ਪਰਸਨੈਲਿਟੀ ਦੇ ਜਾਦੂ ਨਾਲ ਇੱਕ ਅਕਾਲੀ ਹਲਕੇ ਨੂੰ ਕਾਂਗਰਸ ਦੀ ਸੀਟ ਬਣਾ ਦਿੰਦਾ।
ਤਿੰਨ ਵਾਰੀ ਲਗਾਤਾਰ।
ਅੱਜ ਹੁਣ ਕਿਸੇ ਨੂੰ ਕਹੋ ਵੀ ਤਿੰਨ ਵਾਰੀ ਉੱਥੋਂ ਜੀ ਕਾਂਗਰਸ ਜਿੱਤ ਗਈ, ਅਗਲਾ ਕੋਈ ਯਾਰ ਇਹ ਤਾਂ ਕਾਂਗਰਸੀ ਹਲਕਾ ਨਾ, ਭੇਜੋ ਕਿਸੇ ਹੋਰ ਨੂੰ, ਉਹ ਅਕਾਲੀ ਹਲਕਾ, ਉਹਦਾ ਆਪਦਾ ਪਰਸਨੈਲਿਟੀ ਕਲਟ ਹੈ ਇੱਕ। ਸ਼ਹਿਰ ਹੈ, ਮੰਡੀ ਹੈ ਜਿਹੜੀ, ਰਾਜੇ ਨੂੰ ਮੰਡੀ ਦਾ ਬਹੁਤ ਸਾਥ ਮਿਲਦਾ ਹੈ, Gidderbaha ਮੰਡੀ ਦਾ।
ਜੀ
Gidderbaha ਮੰਡੀ ਦੇ ਵਿੱਚ ਜਦੋਂ ਲੋਕਾਂ ਨਾਲ ਗੱਲ ਕਰਦੇ ਆ, ਲੋਕਾਂ ਨੇ ਕਿਹਾ ਵੀ manpreet badal ਦੀ ਉਥਲ-ਪੁਥਲ ਮਚਾਈ ਵੀ ਸੀ ਜਿਹੜੀ, ਉਹਨੂੰ ਰਾਜੇ ਵੜਿੰਗ ਨੇ ਆ ਕੇ ਸਟੇਬਲ ਕਰਿਆ, ਇੱਥੇ ਸ਼ਾਂਤ ਕੀਤਾ। ਹਲਕਾ ਲੀਡਰਲੈਸ ਹੋ ਗਿਆ ਸੀ, ਉਹਨੇ ਵੱਡੇ ਲੀਡਰ ਦੇ ਤੌਰ ਤੇ ਉੱਭਰ ਕੇ ਉੱਥੇ ਇੱਕ ਸਟੇਬਲ ਮਾਹੌਲ ਦਿੱਤਾ। ਇੰਟਰਲੌਕ ਟਾਇਲ ਦੀ ਬਹੁਤ ਉੱਥੇ ਆ, ਜਿਵੇਂ ਡਿੰਪੀ ਦੀ ਆਪਾਂ ਨਹਿਰ ਦੀ ਗੱਲ, ਸੌਰੀ ਪਰ ਨਹਿਰ ਹੀ ਕਿਉਂ ਯਾਦ ਆਉਂਦਾ, ਕੱਸੀ ਦੀ ਗੱਲ ਕਰੀ ਆ, ਤਾਂ ਰਾਜੇ ਵੜਿੰਗ ਦੀ ਇੰਟਰਲੌਕ ਟਾਇਲ ਵੀ ਪੂਰੀ ਸਾਡੀ ਕਹਿੰਦੇ Gidderbaha ਮੰਡੀ 'ਚ ਤਾਂ ਇੰਟਰਲੌਕ ਟਾਇਲ ਚਿਣਤੀ ਨੇ, ਇਹਦੀ ਖਾਸੀ ਚਰਚਾ।
ਜੀ।
ਹਾਲਾਂਕਿ ਉਹ ਹਸਪਤਾਲ ਜਿਹਦਾ ਜ਼ੋਰ ਲਾਉਂਦੇ ਸੀ, ਮੈਂ ਤਾਂ ਇੱਕ ਦੇ ਮੂੰਹੋਂ ਵੀ ਨਹੀਂ ਸੁਣਿਆ ਵੀ ਹਸਪਤਾਲ ਗਿੱਦੜਬਾਹੇ ਦਾ ਬੜਾ ਘੈਂਟ ਆ, ਹੈਨਾ।
ਪਰ ਮੰਡੀ ਫਿਰ ਵੀ ਸਾਥ ਦੇ ਦਿੰਦੀ ਹੈ ਵੜਿੰਗ ਦਾ, ਜਿਵੇਂ ਪਿਛਲੀ ਵਾਰ ਸੀ।
ਹਾਂ ਹਾਂ, ਬੜੇ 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 ਨਹੀਂ, ਉਹ ਸਾਥ ਇਸੇ ਲਈ ਉਹ ਅਸੀਂ ਇਹੀ ਤਾਂ ਸਮਝਣ ਗਏ ਸੀ ਨਾ ਵੀ ਹੁਣ ਇਹ ਤਾਂ ਸਾਡੇ ਕੋਲੇ ਵੀ ਆ ਗਿਆ ਸੀਗਾ ਵੀ ਕਿਹੜੀ ਉੱਥੇ ਕਿਹਦੀ ਵੋਟ ਵੱਧ ਰਹੀ ਆ, ਪਰ ਤੁਸੀਂ ਲੋਕਾਂ 'ਚ ਜਾ ਕੇ ਪੁੱਛਦੇ ਹੋ ਵੀ ਵੱਧਦੀ ਕਿਉਂ ਆ, ਤੁਸੀਂ ਰਾਜੇ ਵੱਲ ਕਿਉਂ ਜਾਂਦੇ ਹੋ?
ਜੀ।
ਤਾਂ ਉਹਨਾਂ ਦਾ ਇਹੀ ਕਹਿਣਾ ਵੀ ਇੱਕ ਜਿਹੜੀ ਉਹ ਗੁੰਡਾਗਰਦੀ ਤੇ ਲਗਾਮ ਸੀ ਨਾ ਅਕਾਲੀ ਰਾਜ ਵੇਲੇ ਦੀ ਜਾਂ ਮਨਪ੍ਰੀਤ ਸਮੇਂ ਵੇਲੇ ਦੀ, ਰਾਜਾ ਉਹਨੂੰ ਠੱਲ ਪਾਉਂਦਾ, ਉਹ ਰੋਕਦਾ। ਪਿੰਡਾਂ ਦੇ ਵਿੱਚ ਮੈਨ ਟੂ ਮੈਨ ਮਾਰਕਿੰਗ ਆ, ਜਿਵੇਂ ਰਾਜਾ ਵੜਿੰਗ ਦੇ ਪਲੱਸ ਪੁਆਇੰਟ ਕੀ ਆ, ਰਾਜਾ ਵੜਿੰਗ ਬੰਦਿਆਂ ਤੇ ਡਿਪੈਂਡ ਨਹੀਂ, ਆਪਦੇ ਚਮਚਿਆਂ ਤੇ ਡਿਪੈਂਡ ਨਹੀਂ। ਉਹਨੇ ਕਿਸੇ ਨੂੰ ਮਿਲਣਾ, ਉਹ ਫੋਨ ਕਰਾਓ ਕਿਸੇ ਬੰਦੇ ਨੂੰ, ਕਹੂਗਾ ਵੀ ਮੇਰੀ ਉਹਦੇ ਨਾਲ ਮੀਟਿੰਗ ਕਰਾ, ਆਪ ਜਾ ਕੇ ਸਿੱਧਾ ਮਿਲੂ।
ਜੀ।
ਬਾਕੀ ਲੀਡਰਾਂ ਦੀ ਉਸ ਹਲਕੇ 'ਚ ਕੀ ਦਿੱਕਤ ਆ, ਸਮੇਤ ਡਿੰਪੀ ਢਿੱਲੋਂ ਜਾਂ ਹੋਰ ਵੀ ਬਾਕੀ ਲੀਡਰਾਂ ਦੀ, ਇਹ ਬੰਦਾ ਪਾਉਣਗੇ ਵੀ ਯਾਰ ਤੂੰ ਮਿਲ ਕੇ ਆ ਇੱਕ ਵਾਰੀ, ਸਮਾਂ ਪਾ ਦਿੰਦੇ ਆ, ਉਹਨੂੰ ਜਿਹੜਾ ਚਾਹੀਦਾ ਉਹਨੇ ਸਿੱਧਾ ਹੀ ਉਹਨੂੰ ਮਿਲ ਲੈਣਾ। ਫਿਰ ਵਰਕਰਾਂ ਦੇ ਨਾਲ ਜਿਹੜਾ ਰਿਸ਼ਤਾ ਰਾਜੇ ਦਾ ਉਹ ਜ਼ਿਆਦਾ ਮਜ਼ਬੂਤ ਹੈ, ਔਰ ਅਕਸ ਵੀ ਇਸ ਸਮੇਂ ਜਿਹੜਾ ਕੱਦ ਆ ਉਹ ਵੀ ਵੱਡਾ, ਜਿਹਦੇ ਕਰਕੇ ਉਹ ਚੀਜ਼ਾਂ ਜ਼ਿਆਦਾ। ਪਰ ਮੈਂ ਓਵਰਆਲ ਹੀ ਕਹਿਣਾ ਵੀ ਇਹ ਆਪਦੀ ਉਹਨਾਂ ਨੇ ਪੂਰੀ ਤਰ੍ਹਾਂ ਆਪਦੀ ਪਰਸਨੈਲਿਟੀ ਦੇ ਜ਼ਰੀਏ, ਆਪਾਂ ਯਾਰ ਇਲੈਕਸ਼ਨ ਤੋਂ ਬਾਅਦ ਕਹੇ ਸੀ ਮੇਰੇ ਨਿੱਜੀ ਮਤਭੇਦ ਕਿਸੇ ਨਾਲ ਵੀ ਹੋਣ, ਪਰ ਮੈਂ ਜਿਹੜੀ ਗੱਲ ਸੱਚ ਆ ਉਹ ਕਹੇ ਬਿਨਾਂ ਨਹੀਂ ਰਹਿੰਦਾ।
ਉਹ ਫੈਕਟ ਤੋਂ ਭੱਜਿਆ ਨਹੀਂ ਜਾ ਸਕਦਾ।
ਫੈਕਟ ਫੈਕਟ ਇਹ ਆ ਕਿ ਆਪਾਂ ਇਲੈਕਸ਼ਨ ਵੇਲੇ ਵੀ ਕਹੇ ਸੀ ਵੀ ਇੱਕ ਸੰਦੀਪ ਜਾਖੜ ਵਾਲੀ ਸੀਟ ਤੇ ਇੱਕ ਰਾਜਾ ਵੜਿੰਗ ਵਾਲੀ ਸੀਟ Gidderbaha, ਇਹ ਦੋਨੇ ਬੰਦਿਆਂ ਨੇ ਆਪਦੇ ਦਮ ਤੇ ਕੱਢੀ, ਇਹ ਪਾਰਟੀ ਨਹੀਂ ਇੱਥੇ ਜਿੱਤੀ,
ਬਿਲਕੁਲ।
ਤੇ ਉਹ ਸੱਚ ਹੈ।
Gidderbaha ਰਾਜੇ ਵੜਿੰਗ ਦਾ ਹਲਕਾ, ਕਾਂਗਰਸ ਦਾ ਹਲਕਾ ਨਹੀਂ ਹੈ, ਉਹ ਅਕਾਲੀਆਂ ਦਾ ਹਲਕਾ। ਜੇ ਪਾਰਟੀ ਵਾਈਜ਼ ਕਿਸੇ ਨੇ ਦੇਖਣਾ, ਸਕੋਪ ਉੱਥੇ ਅਕਾਲੀ ਦਲ ਦਾ। ਕੱਲ ਨੂੰ ਡਿੰਪੀ ਢਿੱਲੋਂ ਐਤਕੀ ਜਿੱਤ ਗਏ, ਅਗਲੀ ਵਾਰ ਜਿੱਤ ਗਏ, ਦੋ ਵਾਰੀ ਚ ਉਹਨੂੰ ਆਪਦਾ ਹਲਕਾ ਬਣਾ ਲੈਣਾ, ਆਪਦਾ ਐਪੀਸੈਂਟਰ ਬਣਾ ਲੈਣਾ, ਨੋ ਪ੍ਰੋਬਲਮ, ਭਵਿੱਖ ਕੁਝ ਵੀ ਹੋ ਸਕਦਾ ਕਿਉਂਕਿ ਹਾਂ, ਪਰ ਰਾਜਾ ਹੁਣ ਰਾਜਾ ਵੜਿੰਗ ਦੀਆਂ ਪਰ ਦਿੱਕਤਾਂ ਵੀ ਆ।
ਭਵਿੱਖ ਕੁਝ ਵੀ ਹੋ ਸਕਦਾ ਜੀ। ਜੀ।
ਰਾਜਾ ਵੜਿੰਗ ਇਸ ਇਲੈਕਸ਼ਨ ਤੋਂ ਬਾਅਦ ਹਲਕੇ ਚ ਓਨਾ ਨਹੀਂ ਵਿਚਰੇ ਜਿੰਨਾ ਡਿੰਪੀ ਢਿੱਲੋਂ ਵਿਚਰੇ, ਕਿਉਂਕਿ ਤੁਸੀਂ ਜਦੋਂ ਪੰਜਾਬ ਪ੍ਰਧਾਨ ਬਣ ਗਏ, ਬਾਕੀ ਚੀਜ਼ਾਂ ਹੋ ਗਈਆਂ, ਤੁਹਾਡੇ ਲਈ ਔਖਾ।
ਪ੍ਰਧਾਨਗੀ ਹੈਗੀ।
ਤਾਂ ਇਹ ਇਹ ਰਾਜਾ ਵੜਿੰਗ ਦੀ ਇੱਕ ਉੱਥੇ ਮੈਨੂੰ ਦਿੱਕਤ ਦਿਸੀ। ਦੂਸਰੀ ਦਿੱਕਤ ਇਹੀ ਇਹੀ ਅਰਸ਼ ਵੀ ਤੁਸੀਂ ਲੁਧਿਆਣੇ ਜਾ ਵੜੇ, ਤੁਹਾਡੇ ਖਿਲਾਫ ਲੋਕਾਂ ਨੂੰ ਪ੍ਰਚਾਰ ਕਰਨ ਦਾ ਹੁਣ ਇੱਕ ਮੌਕਾ ਹੈ ਵੀ ਯਾਰ ਆਪ ਲੁਧਿਆਣੇ ਜਾ ਵੜਿਆ, ਇਹਨੇ ਗਿੱਦੜਬਾਹੇ ਵੱਲ ਧਿਆਨ ਨਹੀਂ ਦੇਣਾ। ਤੇ ਉਹ ਪਿਛਲੇ ਦੋ ਢਾਈ ਸਾਲ ਦੇ ਵਿੱਚ ਇੱਕ ਲੋਕਾਂ ਨੂੰ ਕਹਿਣ ਦਾ ਮੌਕਾ ਮਿਲਿਆ ਵੀ ਆ ਉੱਥੇ। ਇਹਨੂੰ ਕਿਵੇਂ ਕਨਵਿੰਸ ਕਰਦੇ ਆ, ਇਹ ਦੇਖਣਾ ਦਿਲਚਸਪ ਆ। ਪਰ ਇਹ ਸਾਨੂੰ ਕਮੀਆਂ ਜਿਹੜੀਆਂ ਉੱਥੇ ਦਿਸੀਆਂ ਰਾਜਾ ਵੜਿੰਗ ਨਾਲ ਰਿਲੇਟਡ, ਇਹ ਇਹ ਕਮੀਆਂ ਹੈਗੀਆਂ।
ਤਾਂ ਜਿਵੇਂ ਆਪਣੇ ਇੱਕ ਹੋਰ ਚੌਥ ਇੱਕ ਪੰਥਕ ਕੈਂਡੀਡੇਟ ਆਉਂਦੇ ਸੁਖਰਾਜ ਸਿੰਘ, ਕ੍ਰਿਸ਼ਨ ਭਗਵਾਨ ਜੀ ਦੇ ਬੇਟੇ ਨੇ ਜਿਹੜੇ ਸ਼ਹੀਦ ਹੋਏ ਸੀ ਗੋਲੀकांਡ 'ਚ, ਹਨਾ, ਉਹ ਕਹਿੰਦੇ ਵੀ ਇਨਸਾਫ ਨਹੀਂ ਮਿਲਿਆ।
ਹਾਂ
ਦੋ ਸਰਕਾਰਾਂ ਸੀ, ਕਾਂਗਰਸ ਆ ਕੇ ਬਾਗੀ, ਅਕਾਲੀ ਦਲ ਤੇ ਇਲਜ਼ਾਮ ਆ ਵੀ ਉਹਨਾਂ ਨੇ ਕਰਾਇਆ ਹੀ ਸੀਗਾ ਸਾਰਾ ਗੋਲੀकांਡ ਜੋ ਵੀ ਸੀ, ਹਨਾ। ਉਹ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਨੂੰ ਢਾਈ ਸਾਲ ਹੋ ਗਈ, ਵੀ ਵੀ ਮੈਨੂੰ ਆਪ ਨੂੰ ਪਾਵਰ ਚੋਂ ਤਾਂ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ, ਉਹਨਾਂ ਦਾ ਮੰਨਣਾ, ਉਹਨਾਂ ਦਾ ਕੀ ਫਰਕ ਪੈਣਾ?
ਅਰਸ਼, ਸੁਖਰਾਜ ਬਾਈ ਹੋਰਾਂ ਦਾ ਅਸੀਂ ਸੁਖਰਾਜ ਸਿੰਘ ਦਾ ਤਾਂ ਨਹੀਂ ਕਰ ਸਕੇ ਯਾਰ, ਕਿਉਂਕਿ ਇਹਨਾਂ ਨੇ ਵੀ ਇੱਕ ਤਰੀਕ ਨੂੰ ਐਲਾਨ ਕਰਿਆ, ਤੁਹਾਨੂੰ ਪਤਾ ਹੋਵੇ, ਠੀਕ ਆ, ਕੱਲ੍ਹ ਹੀ ਐਲਾਨ ਹੁੰਦਾ ਇਹ।
ਹਾਂਜੀ ਜੀ।
ਤਾਂ ਅਸੀਂ ਉਸ ਦੌਰ ਦੇ ਵਿੱਚ ਸਰਵੇ ਕੱਢ ਰਹੇ ਸੀ, ਲੋਕਾਂ 'ਚ ਇੰਨੇ ਛੇਤੀ ਤਾਂ ਮੈਸੇਜ ਪਹੁੰਚਦਾ ਨਹੀਂ ਚੀਜ਼ਾਂ ਦਾ, ਤਾਂ ਕੋਈ ਉਹਦੇ ਬਾਰੇ ਫੀਡਬੈਕ ਉਵੇਂ ਨਿਕਲੀ ਨਹੀਂ। ਹਾਂ, ਏਰੀਏ ਦੇ ਵਿੱਚ ਜੇ ਦੇਖਿਆ ਜਾਵੇ ਦੋ ਕੈਂਡੀਡੇਟ ਹੋਰ ਹੈ ਜਿਨ੍ਹਾਂ ਦੀ ਚਰਚਾ, ਜਿਨ੍ਹਾਂ 'ਚ ਇੱਕ ਪ੍ਰਧਾਨ ਮੰਤਰੀ ਬਾਜੇਕੇ ਤੇ ਇੱਕ ਮਨਦੀਪ ਸਿੱਧੂ ਹੋਰਾਂ ਦੀ ਚਰਚਾ, ਹਾਂ, ਤਾਂ ਉਹਨਾਂ ਦੀ ਚਰਚਾ ਜਿਹੜੀ ਹੋ ਰਹੀ ਆ ਉਹਦੇ ਨਾਲ ਉਹਦੇ 'ਚ ਮੈਨੂੰ ਸੁਖਰਾਜ ਕਾਫੀ ਸਟਰੋਂਗ ਕੈਂਡੀਡੇਟ ਲੱਗਦੇ ਆ, ਜਿਹਨੂੰ ਸਿਆਸਤ ਦੀ ਸਮਝ ਆ ਔਰ ਉਹਦੀ ਬੋਲਬਾਣੀ ਠੀਕ ਆ, ਉਹ ਕਨਵਿੰਸ ਕਰ ਸਕਦੇ ਆ।
ਪ੍ਰਧਾਨ ਮੰਤਰੀ ਬਾਜੇ ਕਿਹਾ ਗਿਆ, ਦੀਪ ਸਿੱਧੂ ਦਾ ਭਾਈ। ਜੀ ਜੀ ਜੀ।
ਔਰ ਇਹ ਹਲਕਾ ਤਾਂ ਦੇਖੋ, ਮਤਲਬ ਆਪਾਂ ਸਰਬਜੀਤ ਸਿੰਘ ਹੋਰਾਂ ਬਾਰੇ ਵੀ, ਭਾਈ ਸਰਬਜੀਤ ਸਿੰਘ ਵੇਲੇ ਵੀ ਦੇਖਿਆ ਵੀ ਇਹ ਤਾਂ ਤਿਆਰ ਹੀ ਆ, ਇੱਥੇ ਪਤਾ ਹੀ ਨਹੀਂ ਕਦੋਂ ਹਨੇਰੀ ਉੱਠ ਖੜਨੀ ਹੈ। ਪਰ ਉਹਦੇ ਲਈ ਫਿਰ ਇਕੱਠੇ ਹੋ ਕੇ ਵੀ ਲੜਨਾ ਪਊਗਾ। ਜੇ ਉਹ ਪਾਵਰ ਖਿੰਡੀ ਵੀ ਹੋਊਗੀ ਤਾਂ ਫਿਰ ਸਾਰਿਆਂ ਨੂੰ ਨੁਕਸਾਨ ਹੋਊਗਾ।
ਜੀ
ਅਗਲਾ ਕਹਿੰਦਾ ਯਾਰ ਇਹ ਤਾਂ ਖਿੰਡ ਗਏ, ਤਾਂ ਉਹ ਪਾਵਰ ਲਾਸ ਹੋ ਜਾਂਦੀ ਆ। ਜੇ ਉਹ ਕੇਰਾਂ ਵੇਵ ਉੱਠ ਖੜੀ ਤਾਂ ਮੌਕਾ ਹੈ। ਸੁਖਰਾਜ ਸਿੰਘ ਇੱਕ ਨੋ ਡਾਊਟ ਇੱਕ ਸਟਰੋਂਗ ਕੈਂਡੀਡੇਟ ਆ। ਨੈਗੇਟਿਵ ਤਾਂ ਬੋਲਣ ਲਈ ਕਿਉਂਕਿ ਉਹ ਪੋਲਿਟਿਕਸ 'ਚ ਵਿਚਰੇ ਨਹੀਂ ਹਜੇ ਤੱਕ, ਜਦੋਂ ਕੋਈ ਆਇਆ ਨਹੀਂ ਹੁੰਦਾ, ਜਿਵੇਂ ਪਿਛਲੇ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਖਿਲਾਫ ਬੋਲਣ ਨੂੰ ਕੀ ਸੀ ਲੋਕਾਂ ਕੋਲੇ, ਤਾਂ ਹਜੇ ਉਹਨਾਂ ਦੀ ਪੋਲਿਟਿਕਸ ਦੇਖਾਂਗੇ।
ਜੀ।
ਫਿਲਹਾਲ ਦੇ ਲਈ ਉਹ ਪੰਥਕ ਜਿੰਨੇ ਵੀ ਕੈਂਡੀਡੇਟ ਆ ਉਹਨਾਂ 'ਚੋਂ ਅੱਗੇ ਨੇ, ਪਰ ਹਜੇ ਲੋਕਾਂ 'ਚ ਉਹਨਾਂ ਨੇ ਮੈਸੇਜ ਵੀਰੇ ਆਪਦਾ ਲੈ ਕੇ ਜਾਣਾ ਜੀ। Thank you.
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗਿੱਦੜਬਾਹਾ ਦੇ ਬਾਰੇ ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ akhar ਦੇ ਨਾਲ।